ਸਾਰੇ ਫੇਸਬੁੱਕ ਵਾਲੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਹੋਰ ਭਾਈ ਜੀ, ਸਭ ਠੀਕ ਠਾਕ ਹੋ? ਵੀਰੋ, ਮੈਂ ਕਈ ਦਿਨਾਂ ਦਾ ਵੇਖੀ ਜਾਣਾ ਵੀ ਲਾਈਵ ਹੋਵਾਂ, ਲਾਈਵ ਹੋਵਾਂ, ਪਰ ਕਾਰਨ ਕੀ ਹੈ? ਮੇਰੇ ਮੇਨ ਮੁੱਦੇ ਪੰਜਾਬ ਸਰਕਾਰ ਦੇ ਹਨ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਅਸੀਂ ਇੰਨੀਆਂ ਨੌਕਰੀਆਂ ਦਿੱਤੀਆਂ। ਮਾਨ ਸਾਹਿਬ, ਤੁਸੀਂ ਨੌਕਰੀਆਂ ਦਿੱਤੀਆਂ, ਮੰਨਦੇ ਆ ਤੁਹਾਡੀ ਗੱਲ, ਪਰ ਉਹਨਾਂ ਨੂੰ ਦਿੱਤੀਆਂ ਜਿਹੜੇ ਕਰਨ ਦੇ ਕਾਬਿਲ ਨਹੀਂ, ਤੇ ਜਿਹੜੇ ਲੋਕ ਨਸ਼ੇ ਦੇ ਆਦੀ ਹੋ ਰਹੇ ਨੇ, ਉਹ ਬਗੈਰ ਬੇਰੁਜ਼ਗਾਰ ਨੌਕਰੀਆਂ ਦੇ ਕਾਰਨ ਨਸ਼ੇ ਦੀ ਦਲਦਲ 'ਚ ਫਸੇ ਪਏ ਨੇ। ਹੁਣ ਦੋ ਦਿਨ ਪਹਿਲਾਂ ਦੋ ਨੌਜਵਾਨ ਬਾਈ ਬਾਈ ਸਾਲ ਦੇ, ਮੌਤ ਹੋ ਗਈ ਉਹਨਾਂ ਦੀ। ਕਿਹਦੇ ਕਾਰਨ? ਚਿੱਟੇ ਦੇ ਕਾਰਨ। ਤੁਸੀਂ ਸੁਖਬੀਰ ਬਾਦਲ ਬਾਰੇ ਕਿੱਕਲੀਆਂ ਬੋਲਦੇ ਸੀ, ਕਿੱਕਲੀ ਕਲੀਰ ਦੀ ਤੇ ਪੱਗ ਸਿਰ ਕਬੀਰ ਦੀ, ਚਿੱਟਾ ਇਹ ਮੰਗਾਈ ਦਾ ਤੇ ਵਰਤਾਈ ਦਾ, ਤੇ ਹੁਣ ਚਿੱਟਾ ਤੁਹਾਡੇ ਵੇਲੇ ਵਰਤਣ ਲੱਗ ਗਿਆ। ਕੀ ਗੱਲ, ਬਾਦਲ ਵਾਲਿਆਂ ਨੂੰ ਨਿੰਦਣ ਜਾਂਦੇ ਹੋ ਤੁਸੀਂ? ਕੱਲੇ ਬਾਦਲ ਵਾਲਿਆਂ ਨੇ ਸਾਰਾ ਕੁਝ ਕੀਤਾ? ਤੁਸੀਂ ਹਲੇ ਪੰਜ ਸਾਲ ਨਹੀਂ ਹੋਏ ਤੁਹਾਡੇ, ਤੁਸੀਂ ਪਹਿਲਾਂ ਹੀ ਭੱਜਣ ਦੀ ਤਿਆਰੀਆਂ ਕਰ ਲਈਆਂ। ਘਬਰਾਓ ਨਾ, ਜਿਹੜਾ ਹਾਲਾਤ ਕਰਤਾ ਤੁਸੀਂ ਪੰਜਾਬ ਦਾ, ਘਬਰਾਓ ਨਾ, ਦੂਜੀ ਵਾਰ ਨਹੀਂ ਆਉਂਦੇ ਤੁਸੀਂ। ਤੁਹਾਡੇ ਜਿਹੜੇ ਹਾਲਾਤ ਹੈ ਨਾ, ਸਮਝੋ ਘਰੇ ਬਹਿਣ ਦੇ ਹੋ ਗਏ। ਪੰਜਾਬ ਦੇ ਵਿੱਚ ਅਜਿਹਾ ਹਾਲਾਤ ਬਣਾ ਦਿੱਤੇ ਤੁਸੀਂ, ਕੋਈ ਸੁਰੱਖਿਅਤ ਨਹੀਂ। ਕੋਈ ਔਰਤ ਹੈ, ਮਰਦ ਹੈ, ਕੋਈ ਟ੍ਰੇਨ ਗੱਡੀਆਂ ਦੇ ਵਿੱਚੋਂ ਲੋਕਾਂ ਤੋਂ ਮੋਬਾਈਲ ਖੋਹੇ ਜਾਂਦੇ ਹੈ, ਬੱਸ ਦੇ ਵਿੱਚੋਂ ਮੋਬਾਈਲ ਖੋਹੇ ਜਾਂਦੇ ਹੈ, ਤੁਰੇ ਜਾਂਦੇ ਹੱਥਾਂ 'ਚੋਂ ਮੋਬਾਈਲ ਖੋਹੇ ਜਾਂਦੇ ਹੈ। ਫਿਰ ਤੁਹਾਡੇ ਪ੍ਰਸ਼ਾਸਨ ਕੀ ਕਰ ਰਹੇ? ਪੁਲਿਸ ਕੋਈ ਸੁਣਦੀ ਨਹੀਂ। ਪੁਲਿਸ ਵਾਲੇ ਰੁਪਈਆਂ ਦੇ ਯਾਰ ਹੈ ਪੱਕੇ। ਉਸ ਤੋਂ ਬਾਅਦ ਜਿਹੜੇ ਮਰਜ਼ੀ ਮਹਿਕਮੇ 'ਚ ਜਾ ਵੜੋ, ਰਿਸ਼ਵਤ ਬਗੈਰ ਕੰਮ ਨਹੀਂ ਹੁੰਦਾ। ਦੱਸੋ, ਤੁਸੀਂ ਕਹਿੰਦੇ ਹੋ ਸਾਡੀ ਸਰਕਾਰ ਇਹ ਗੱਲ ਕੰਮ ਕਰ ਰਹੀ ਹੈ। ਕੀ ਕੰਮ ਕਰ ਰਹੀ ਹੈ ਤੁਹਾਡੀ ਸਰਕਾਰ? ਸਿਰਫ ਗੱਲਾਂ? ਤੁਹਾਡੇ ਮੰਤਰੀ ਐਮਐਲਏ ਸਿਰਫ ਗੱਲਾਂ ਕਰਨ ਵਾਲੇ ਆ? ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ ਮਾਨ ਸਾਹਿਬ ਤੁਸੀਂ। ਤੁਸੀਂ ਕੱਲੀਆਂ ਕਿੱਕਲੀਆਂ ਸੁਣਾਉਣੇ ਹੋ। ਉਹ ਜਦੋਂ ਲੋਕ ਸਭਾ ਇਲੈਕਸ਼ਨ ਹੋਏ ਸੀ, ਤੁਸੀਂ ਕਹਿੰਦੇ ਤੇਰਾਂ ਸੀਟਾਂ ਜਿੱਤਾਂਗੇ, ਆਮ ਆਦਮੀ ਪਾਰਟੀ ਨੇ ਵਿਕਾਸ ਕੀਤਾ। ਆ ਵਿਕਾਸ ਨਹੀਂ ਕੀਤਾ, ਵਿਨਾਸ਼ ਕੀਤਾ। ਇਹ ਕਹੋ ਵੀ ਵਿਨਾਸ਼ ਕੀਤਾ। ਨੌਜਵਾਨਾਂ ਨੂੰ ਨਸ਼ਿਆਂ ਵੱਲ ਧੱਕਿਆ ਤੁਹਾਡੀ ਸਰਕਾਰ ਸਮੇਂ। ਜਿਹੜੇ ਨੌਜਵਾਨ ਮਰ ਰਹੇ ਨੇ, ਵਾਰਡ ਨੰਬਰ ਦਸ ਦੇ ਵਿੱਚੋਂ ਗਿੱਦੜਬਾਹਾ ਦੇ ਘੱਟੋ ਘੱਟ ਸੱਤਰ ਬੱਚੇ ਮਰ ਗਏ, ਮਾਵਾਂ ਦੇ ਪੁੱਤ ਸੱਤਰ ਬੰਦੇ ਨੌਜਵਾਨ ਮਰ ਗਏ। ਮਾਨ ਸਾਹਿਬ, ਤੁਸੀਂ ਕਿੱਥੇ ਨੀਂਦ ਸੁੱਤੇ ਪਏ ਹੋ? ਮਾਨ ਸਾਹਿਬ, ਸੁਣੋ, ਸਾਡੀ ਸੁਣੋ ਮਾਨ ਸਾਹਿਬ। ਇਹ ਜੋ ਹਾਲਾਤ ਨੇ ਬਹੁਤ ਮਾੜੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਸਰਕਾਰ ਨਹੀਂ ਆਉਂਦੀ, ਭੁੱਲ ਜਿਓ। ਤੁਹਾਡੇ ਨਾਲ ਭੈੜੀ ਕਰਨਗੇ ਪਿੰਡਾਂ ਦੇ ਲੋਕ। ਜਿਹੜੇ ਹਾਲਾਤ ਤੁਸੀਂ ਕਰ ਰੱਖੇ ਆ ਪੰਜਾਬ ਦੇ, ਹੁਣ ਤੁਹਾਡੇ ਨਾਲ ਉਹ ਭੈੜੀ ਕਰਨਗੇ ਲੋਕ। ਇਹ ਹੁਣ ਅੱਜ ਦੀ ਗੱਲ ਯਾਦ ਕਰਿਓ। ਹੁਣ ਤੁਹਾਡੀ ਸਰਕਾਰ ਪੰਜਾਬ ਦੇ ਵਿੱਚ ਨਹੀਂ ਆਉਂਦੀ, ਤੁਹਾਡੇ ਐਮਐਲਏ ਮੰਤਰੀ ਨਹੀਂ ਬਣਦੇ। ਇਹ ਮੇਰੀ ਗੱਲ ਅੱਜ ਦੀ ਯਾਦ ਰੱਖਿਓ। ਧੰਨਵਾਦ।